ਵਾਸੂ ਆਈ ਕੇਅਰ ਸੈਂਟਰ ਬਰੇਲੀ ਵਿਖੇ ਡਾਕਟਰ ਮਹਿੰਦਰ ਸਿੰਘ ਵਾਸੂ ਦੀ ਅਗਵਾਈ ਦੇ ਵਿੱਚ ਇੱਕ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੂੰ ਰਾਸ਼ਟਰ ਗੌਰਵ ਸਨਮਾਨ ਦੋ ਹਜ਼ਾਰ ਪੱਚੀ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਨੇ ਡਾਕਟਰ ਮਹਿੰਦਰ ਸਿੰਘ ਵਾਸੂ ਦਾ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਡਾਕਟਰ ਮਹਿੰਦਰ ਸਿੰਘ ਵਾਸੂ ਨੇ ਮਿਹਨਤ ਨਾਲ ਨਾਮਣਾ ਖੱਟਿਆ ਤੇ ਦੁਨੀਆ ਨੂੰ ਅੱਖਾਂ ਦੀਆਂ ਬਿਮਾਰੀਆਂ ਤੋਂ ਬਚਾਉਣ ਲਈ ਜੋ ਦਵਾਈਆਂ ਤਿਆਰ ਕੀਤੀਆਂ, ਉਹ ਬਹੁਤ ਮਕਬੂਲ ਹੋਈਆਂ। ਇਸ ਮੌਕੇ ਡਾਕਟਰ ਵਾਸੂ ਨੇ ਕਿਹਾ ਕਿ ਉਹਨਾਂ ਨੂੰ ਸਨਮਾਨਿਤ ਕਰਕੇ ਉਹ ਮਾਣ ਮਹਿਸੂਸ ਕਰ ਰਹੇ ਨੇ। ਇਸ ਮੌਕੇ Chardikla Time TV ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ, ਪਰਮਜੀਤ ਸਿੰਘ ਓਬਰਾਏ, ਹਰਪ੍ਰੀਤ ਸਿੰਘ ਖਾਲਸਾ, ਮਲਿਕ ਕਾਲੜਾ, ਐਮਪੀ ਸਿੰਘ, ਪਿੰਕਾ ਬਖਸ਼ੀ, ਰਵਿੰਦਰ ਸਿੰਘ, ਪਰਮਜੀਤ ਸਿੰਘ ਦੁਆ, ਮਨਮੀਤ ਸਿੰਘ ਖਾਲਸਾ, ਦਲਵੀਰ ਸਿੰਘ ਬਿੰਦਰਾ, ਜਸਪਾਲ ਸਿੰਘ ਗੁਜਰਾਲ, ਗੁਰਦੀਪ ਸਿੰਘ ਬੱਗਾ, ਤੇਜਿੰਦਰ ਸਿੰਘ ਅਤੇ ਮਹਿੰਦਰ ਸਿੰਘ ਮੌਜੂਦ ਰਹੇ।
ਡਾਕਟਰ ਮਹਿੰਦਰ ਸਿੰਘ ਜੀ ਵਾਸੂ ਦੇ ਸੱਦੇ ਉੱਤੇ ਪਹਿਲੀ ਵਾਰੀ ਬਰੇਲੀ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਆ ਕੇ ਜਦੋਂ ਡਾਕਟਰ ਸਾਹਿਬ ਨੇ ਇੱਥੋਂ ਦੇ ਪਤਵੰਤੇ ਸਿੱਖ ਸੰਗਤਾਂ ਦੇ ਨੁਮਾਇੰਦਿਆਂ ਨਾਲ ਮਿਲਾਇਆ ਤਾਂ ਬਹੁਤ ਖੁਸ਼ੀ ਹੋਈ ਕਿ ਇੱਥੋਂ ਦੇ ਸਿੱਖ ਸੱਚੇ ਸੁੱਚੇ ਔਰ ਸਿੱਖੀ ਜਜ਼ਬੇ ਨਾਲ ਸਰਸ਼ਾਰ ਔਰ ਮਨ ਦੇ ਵਿੱਚ ਜੋ ਸਿੱਖੀ ਪ੍ਰਤੀ ਸ਼ਰਧਾ ਪਿਆਰ ਹੈ, ਉਹ ਕਾਬਲੇ ਮਿਸਾਲ ਹੈ ਕਿ ਸਾਰੀ ਦੁਨੀਆ ਦੇ ਲੋਕਾਂ ਨੂੰ ਬਰੇਲੀ ਦੇ ਸਿੱਖਾਂ ਬਾਰੇ ਦੱਸੀਏ ਕਿ ਉੱਤਰ ਪ੍ਰਦੇਸ਼ ਵਿੱਚ ਇਹਨਾਂ ਨੇ ਆਪਣੀ ਮਿਹਨਤ ਨਾਲ ਜੋ ਆਪਣਾ ਮੁਕਾਮ ਬਣਾਇਆ ਹੈ ਅਤੇ ਸਮਾਜ ਦੇ ਵਿੱਚ ਆਪਣਾ ਸਟੇਟਸ ਔਰ ਇੱਜ਼ਤ ਇਹਨਾਂ ਨੇ ਜੋ ਪੈਦਾ ਕੀਤੀ ਹੈ, ਇਹ ਅੰਤਾਂ ਦੀ ਖੁਸ਼ੀ ਹੈ। ਜਦੋਂ ਮੈਂ ਇਹਨਾਂ ਨੂੰ ਮੌਜੂਦਾ ਸਿੱਖ ਮਸਲਿਆਂ ਬਾਰੇ ਜਾਣਕਾਰੀ ਦਿੱਤੀ ਤੇ ਜਿਸ ਦਿਲਚਸਪੀ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ, ਤੇ ਮੈਂ ਬੜਾ ਸੰਤੁਸ਼ਟ ਹੋ ਕੇ ਇੱਥੋਂ ਜਾ ਰਿਹਾ ਹਾਂ ਕਿ ਡਾਕਟਰ ਮਹਿੰਦਰ ਸਿੰਘ ਜੀ ਵਾਸੂ ਨੇ ਮੇਰੇ ਉੱਤੇ ਪਰਉਪਕਾਰ ਕੀਤਾ ਤੇ ਇਹਨਾਂ ਆਪਣੇ ਸਾਥੀਆਂ ਨਾਲ ਮੈਨੂੰ ਮਿਲਾਇਆ, ਕਿਉਂਕਿ ਡਾਕਟਰ ਵਾਸੂ ਸਾਹਿਬ ਦੀ ਸ਼ਖਸੀਅਤ ਤੋਂ ਮੈਂ ਪਹਿਲਾਂ ਹੀ ਪ੍ਰਭਾਵਿਤ ਸੀ। ਇਹਨਾਂ ਦੀ ਸੇਵਾ ਭਾਵਨਾ ਔਰ ਖਾਸ ਕਰਕੇ ਦੁਨੀਆ ਦੇ ਲੋਕਾਂ ਨੂੰ ਅੱਖਾਂ ਦੀਆਂ ਬਿਮਾਰੀਆਂ ਤੋਂ ਬਚਾਉਣ ਲਈ ਜੋ ਇਹਨਾਂ ਨੇ ਇਨਵੈਂਸ਼ਨਸ ਕੀਤੀਆਂ, ਜੋ ਇਹਨਾਂ ਨੇ ਦਵਾਈਆਂ ਤਿਆਰ ਕੀਤੀਆਂ, ਅੱਜ ਉਹ ਮਕਬੂਲ ਹੋਈਆਂ ਅਤੇ ਲੱਖਾਂ ਕਰੋੜਾਂ ਲੋਕ ਇਹਨਾਂ ਦੀਆਂ ਦਵਾਈਆਂ ਤੋਂ ਆਪਣੀਆਂ ਦੁਨੀਆ ਦੀਆਂ ਦੇਖਣ ਵਾਲੀਆਂ ਨਜ਼ਰਾਂ ਨੂੰ ਸਾਫ਼ ਸੁਥਰਾ ਬਣਾ ਕੇ, ਰੋਗ ਰਹਿਤ ਕਰਕੇ ਆਪਣਾ ਜੀਵਨ ਸਫਲ ਕਰ ਰਹੇ ਹਨ। ਤਾਂ ਮੈਂ ਇਹਨਾਂ ਦੇ ਪਿਆਰ ਦਾ ਖਿੱਚਿਆ ਹੋਇਆ ਬਰੇਲੀ ਵਿੱਚ ਆਇਆ ਸੀ, ਲੇਕਿਨ ਇੱਥੇ ਆ ਕੇ ਇਹਨਾਂ ਦੀ ਸ਼ੋਭਾ ਸੁਣ ਕੇ, ਇਹਨਾਂ ਦਾ ਰਸੂਖ ਦੇਖ ਕੇ, ਸਿੱਖ ਸੰਗਤਾਂ ਨਾਲ ਪਿਆਰ ਦੇਖ ਕੇ ਅਤੇ ਜਿਹਨਾਂ ਸੱਜਣਾਂ ਨਾਲ ਮੈਨੂੰ ਇਹਨਾਂ ਨੇ ਬੁਲਾਇਆ ਉਹਨਾਂ ਦੀਆਂ ਭਾਵਨਾਵਾਂ ਨੂੰ ਸੁਣ ਕੇ ਔਰ ਜੋ ਉਹਨਾਂ ਨੇ ਸਾਨੂੰ ਇੱਜ਼ਤ, ਮਾਣ, ਸਤਿਕਾਰ ਦਿੱਤਾ, ਅਸੀਂ ਕਦੇ ਵੀ ਭੁੱਲ ਨਹੀਂ ਸਕਾਂਗੇ। ਗੁਰਬਾਣੀ ਵਿੱਚ ਲਿਖਿਆ ਹੈ ਕਿ ਲਿਆ ਤਾਂ ਦੀਆ ਮਾਣ ਜਿਨ ਸਿਉ ਸੇ ਸੱਜਣ ਕਿਉ ਵਿਸਰੈ। ਅਸੀਂ ਬਰੇਲੀ ਦੇ ਸਿੱਖਾਂ ਨੂੰ ਕਦੇ ਵੀ ਨਹੀਂ ਵਿਸਾਰਾਂਗੇ। ਹਮੇਸ਼ਾ ਹਮੇਸ਼ਾ ਇੱਥੋਂ ਦੀ ਸੰਗਤ ਨੂੰ ਪ੍ਰਣਾਮ ਕਰਕੇ ਗੁਰੂ ਮਹਾਰਾਜ ਵਾਸਤੇ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ, ਇਹਨਾਂ ਦੇ ਯੂਪੀ ਵਿੱਚ ਇਹਨਾਂ ਦੇ ਚੰਗੇ ਸਮਾਜਿਕ ਸਟੇਟਸ ਔਰ ਇੱਜ਼ਤ ਵਾਸਤੇ ਅਸੀਂ ਅਰਦਾਸ ਕਰਾਂਗੇ। ਹਮੇਸ਼ਾ ਸੁਖੀ ਰਹਿਣ, ਖੁਸ਼ ਰਹਿਣ ਔਰ ਇੱਥੋਂ ਦੇ ਸਿੱਖ ਚੜ੍ਹਦੀ ਕਲਾ ਵਿੱਚ ਰਹਿਣ। ਇਸ ਅਰਦਾਸ ਨਾਲ ਅਸੀਂ ਇਹਨਾਂ ਦੀ ਖੁਸ਼ੀ ਲੈ ਕੇ ਵਾਪਸ ਜਾ ਰਹੇ ਹਾਂ।
ਅੱਜ ਪਰਮ ਸਤਿਕਾਰਯੋਗ ਪਦਮ ਸ਼੍ਰੀ ਜਗਜੀਤ ਸਿੰਘ ਜੀ ਦਰਦੀ ਸਾਹਿਬ ਸਾਡੇ ਹਸਪੀਟਲ ਵਿੱਚ ਆਏ ਨੇ ਔਰ ਇਹਨਾਂ ਨੇ ਗੁਰਸਿੱਖੀ ਬਾਰੇ ਬਹੁਤ ਕੁਝ ਡਿਟੇਲ ਵਿੱਚ ਸਾਨੂੰ ਪਤਾ ਦੱਸਿਆ ਹੈ, ਜਿਹੜੀ ਕਈ ਚੀਜ਼ ਸਾਨੂੰ ਪਤਾ ਹੀ ਨਹੀਂ ਸਨ, ਔਰ ਬੜੇ ਉਤਸ਼ਾਹ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਨਾਲੇਜ ਦਿੱਤੀ ਹੈ। ਉਹ ਸਾਨੂੰ ਬਹੁਤ ਚੰਗਾ ਲੱਗਾ ਔਰ ਗੁਰੂ ਮਹਾਰਾਜ ਹੋਰ ਚੜ੍ਹਦੀ ਕਲਾ 'ਚ ਬਖਸ਼ੇ। ਔਰ ਅਸੀਂ ਅੱਜ ਹੀ ਹੈ ਸਾਰੇ ਸਿੱਖ ਸਮਾਜ ਦੀ ਤਰਫੋਂ ਇਹਨਾਂ ਨੂੰ ਸਨਮਾਨ ਦਿੱਤਾ, ਰਾਸ਼ਟਰੀ ਗੌਰਵ ਸਨਮਾਨ ਦਿੱਤਾ ਅਤੇ ਔਰ ਅਸੀਂ ਇਹਨਾਂ ਦੀ ਚੜ੍ਹਦੀ ਕਲਾ ਦੀ ਸ਼ੁਭਕਾਮਨਾਵਾਂ ਕਰਦੇ ਹਾਂ।
ਅੱਜ ਅਸੀਂ ਬੜੇ ਭਾਗਸ਼ਾਲੀ ਹੈਗੇ ਹਾਂ ਕਿ ਭਾਈ ਸਾਹਿਬ ਦੇ ਬਰੇਲੀ ਦਰਸ਼ਨ ਹੋਏ ਔਰ ਅਸੀਂ ਇੱਥੇ ਅ, ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨਾਲ ਅਸੀਂ ਆਪਣੇ ਵਿਚਾਰ ਸਾਂਝੇ ਕੀਤੇ। ਔਰ ਮੈਂ ਚਾਹੁੰਦਾ ਕਿ ਜੋ ਅਸੀਂ ਜਿਹੜੀ ਪੀ ਐਚ ਡੀ ਵਾਲੀ ਡਾਕਟਰੇਟ ਦੀ ਚੇਅਰ ਦਾ ਡਿਮਾਂਡ ਰੱਖੀ ਭਾਈ ਸਾਹਿਬ ਦੇ ਅੱਗੇ, ਉਸ ਚੀਜ਼ ਨੂੰ ਇਹ ਬੜਾ ਹਾਈਲਾਈਟ ਕਰਨਗੇ ਔਰ ਆਪਣੀ ਪਹੁੰਚ ਔਰ ਆਪਣੀ ਤਾਲੁਕਾਤਾਂ ਦੇ ਨਾਲ, ਆਪਣੇ ਕਰਤੱਵਾਂ ਦੇ ਨਾਲ ਉਹ ਸਾਡੀ ਮਦਦ ਕਰਨਗੇ ਔਰ ਇੱਥੇ ਸਾਡੀ ਚੇਅਰ ਇਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਨਗੇ। ਔਰ ਸਾਈਮਲਟੇਨੀਅਸਲੀ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਰਿਕੁਐਸਟ ਕੀਤਾ ਸੀਗਾ ਕਿ ਸਾਡਾ ਇੱਥੇ ਐਜੂਕੇਸ਼ਨ ਦੇ ਉੱਪਰ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਏ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਪੂਰਾ ਯਕੀਨ ਹੈ ਕਿ ਭਾਈ ਸਾਹਿਬ ਇਸ ਚੀਜ਼ ਦੇ ਉੱਪਰ ਬਹੁਤ ਗੌਰ ਕਰਨਗੇ ਔਰ ਸਾਡੀ ਸਿੱਖ ਸੰਗਤ ਦੀ ਐਜੂਕੇਸ਼ਨ ਦੇ ਉੱਪਰ ਥੋੜ੍ਹਾ ਧਿਆਨ ਦੇਣਗੇ। ਪਰ ਮੈਂ ਇੱਕ ਹੋਰ ਰਿਕੁਐਸਟ ਡਾਕਟਰ ਸਾਹਿਬ ਨੂੰ ਕੀਤੀ ਹੈ। ਮੈਂ ਕਿਹਾ, ਸਾਹਿਬ, ਇਹ ਤੁਹਾਡਾ ਪਹਿਲਾ ਚੱਕਰ ਹੈ ਇੱਥੇ ਬਰੇਲੀ ਦੇ ਅੰਦਰ, ਫਸਟ ਟਾਈਮ ਤੁਸੀਂ ਆਏ ਹੋ। ਇਸ ਟਾਈਮ ਤੁਸੀਂ ਆਪਣੇ ਚਰਨ ਸਾਡੇ ਬਰੇਲੀ ਸ਼ਹਿਰ 'ਚ ਪਾਉਂਦੇ ਰਹੋ ਔਰ ਸਾਡੇ ਇੱਥੇ ਤਰਾਈ ਦੇ ਏਰੀਏ 'ਚ ਆਪਣੀ ਯੋਗਦਾਨ ਔਰ ਆਪਣੀ ਸਲਾਹ ਦਿੰਦੇ ਰਹੋ।
ਅੱਜ ਡਾਕਟਰ ਮਹਿੰਦਰ ਸਿੰਘ ਵਾਸੂ ਜੀ ਦੇ ਹਸਪੀਟਲ ਵਿੱਚ ਦਰਦੀ ਸਾਹਿਬ ਜੀ, ਜੋ Chardikla Time TV ਦੇ ਮੁਖੀਆ ਹਨ, ਉਹਨਾਂ ਨਾਲ ਭੇਟ ਹੋਈ। ਬਹੁਤ ਅੱਛੀ ਭੇਟ ਹੋਈ। ਉਹਨਾਂ ਨੇ ਜੋ ਸਿੱਖ ਬਾਰੇ ਇਤਿਹਾਸ ਦੱਸਿਆ ਜਾਂ ਹੋਰ ਵੀ ਇਤਿਹਾਸ ਦੱਸਿਆ, ਬਨਾਰਸ ਯੂਨੀਵਰਸਿਟੀ ਦੇ ਬਾਰੇ ਜੋ ਇਤਿਹਾਸ ਦੱਸਿਆ, ਉਹ ਸਾਨੂੰ ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਸੀ, ਨਾ ਸਾਨੂੰ ਪਤਾ ਸੀ। ਇਹਦੇ ਇਲਾਵਾ ਹੋਰ ਵੀ ਉਹਨਾਂ ਨੇ ਜਗਨਨਾਥਪੁਰੀ ਦਾ ਇਤਿਹਾਸ, ਗੁਰਦੁਆਰਾ ਗੋਦੜੀ ਸਾਹਿਬ ਜੀ ਦਾ ਇਤਿਹਾਸ, ਇਹ ਸਾਰੇ ਜੋ ਇਤਿਹਾਸਿਕ ਫੈਕਟਸ ਹਨ, ਉਹ ਸੰਗਤ ਦੇ ਸਾਹਮਣੇ ਆਏ। ਅਸੀਂ ਉਹਨਾਂ ਦੇ ਬੜੇ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਭ ਚੀਜ਼ਾਂ ਦੱਸ ਕੇ ਗਿਆਨ ਵਧਾਇਆ। ਅਸੀਂ ਇਸ ਗੁਰਦੁਆਰੇ ਵਿੱਚ ਚੂੰਕਿ ਬੋਲਦੇ ਹਾਂ, ਅਸੀਂ ਇਹ ਜੋ ਉਹਨਾਂ ਸਾਨੂੰ ਆਪਣੇ ਇਤਿਹਾਸ ਬਾਰੇ ਦੱਸਿਆ, ਅਸੀਂ ਗੁਰਦੁਆਰਿਆਂ ਵਿੱਚ ਦੱਸ ਕੇ ਸੰਗਤ ਨੂੰ ਇਸ ਇਤਿਹਾਸ ਨੂੰ ਅੱਗੇ ਤੋਂ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਦਾਸ ਪਰਮਜੀਤ ਸਿੰਘ ਦੂਆ। ਅੱਜ ਡਾਕਟਰ ਬਾਸੂ ਜੀ ਨੇ ਜਗਜੀਤ ਸਿੰਘ ਦਰਦੀ ਸਾਹਿਬ ਨੂੰ, ਉਹਨਾਂ ਦੇ ਬੇਟੇ ਅੰਮ੍ਰਿਤਪਾਲ ਸਿੰਘ ਜੀ ਦੋਨੋਂ ਆਏ ਸੀ। ਉਹਨਾਂ ਨੇ ਸਾਨੂੰ ਇਤਿਹਾਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ। ਕਈ ਗੱਲਾਂ ਐਸੀਆਂ ਸੀ ਜੋ ਸਾਨੂੰ ਲੋਕਾਂ ਨੂੰ ਕਦੀ ਪਹਿਲੇ ਨਹੀਂ ਸੁਣੀਆਂ ਜਾਂ ਪੜ੍ਹੀਆਂ ਨਹੀਂ ਸੀ। ਉਹ ਸੁਣ ਕੇ ਬੜਾ ਅੱਛਾ ਲੱਗਿਆ। ਦਰਦੀ ਸਾਹਿਬ ਨੇ ਬਹੁਤ ਕੁਝ ਅੱਛਾ ਸਿੱਖਾਂ ਦੇ ਬਾਰੇ 'ਚ ਆਪਣੇ ਆਪ ਨੂੰ ਦੱਸਿਆ, ਪੁਰਾਣੀ ਗੱਲਾਂ ਦੱਸੀਆਂ। ਵਾਹਿਗੁਰੂ ਨੂੰ ਲੰਬੀ ਉਮਰ ਬਖਸ਼ੇ, ਇੰਜ ਇੰਜ ਮਾਨ ਪਾਉਂਦੇ ਰਹਿਣ, ਸਿੱਖੀ ਦਾ ਵਿਚਾਰ ਜੋ ਕੀਤਾ ਉਹ ਪ੍ਰਚਾਰ ਹੁੰਦਾ ਰਹੇ।